ਹਾਂਜੀ ਦੋਸਤੋ, ਅੱਜ ਸਾਨੂੰ ਕਬਾੜ ਚੋਂ ਲੱਭਿਆ ਸੋਨਾ, ਹੋਏ ਮਾਲੋ ਮਾਲ। ਆਓ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ ਇਸ ਬਾਰੇ। ਜਿਨ੍ਹਾਂ ਲੋਕਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਕਿ ਵੀਡੀਓ ਦਾ। ਸਾਨੂੰ ਇਸ ਕਬਾੜ ਦੇ ਵਿੱਚੋਂ ਆਹ ਸੋਨਾ ਲੱਭਿਆ, ਜਿਹਨੂੰ ਆਪਾਂ ਆਡੀਓ ਵੀਡੀਓ ਕੈਮਰਾ ਕਹਿੰਦੇ ਹਾਂ। ਇਹ ਕੈਮਰਾ ਸੋਨੀ ਕੰਪਨੀ ਦਾ ਹੈ। ਇਸ ਦੇ ਵਿੱਚ Bluetooth, audio video, memory card ਆਦਿ ਵਗੈਰਾ ਸਾਰੇ ਫੀਚਰ ਦਿੱਤੇ ਹੋਏ ਹਨ ਅਤੇ ਇਹ ਕੈਮਰਾ ਬਹੁਤ ਹੀ ਵਧੀਆ ਹੈ ਅਤੇ ਕਲੀਅਰਟੀ ਪੱਖੋਂ ਵੀ ਪੂਰਾ ਵਧੀਆ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਹੋਰ ਆਓ ਆਪਾਂ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਇਹ ਦੇਖੋ ਤੁਸੀਂ, ਪ੍ਰੋਪਰ ਕੈਮਰਾ ਪੂਰਾ ਵਧੀਆ ਕਲੀਅਰੈਂਸ ਪੱਖੋਂ ਮਿਲਿਆ ਹੈ। ਇਹ ਸੋਹਣਾ ਸੋਹਣਾ ਆਹ ਮਿਕਸ ਕਬਾੜ ਆ ਚੁੱਕਿਆ। ਇਸ ਕਬਾੜ ਦੇ ਵਿੱਚ ਮੇਰੇ ਜਿੰਨੇ ਵੀ ਵੀਰ ਭਾਈ ਇਲੈਕਟ੍ਰੋਨਿਕ ਇਲੈਕਟ੍ਰੀਕਲ ਦਾ ਕੰਮ ਕਰਦੇ ਹਨ, ਉਹਨਾਂ ਲਈ ਬਹੁਤ ਵਧੀਆ ਪਾਰਟ ਮਿਲ ਜਾਂਦੇ ਹਨ। ਆਹ ਦੇਖੋ, ਸਾਨੂੰ ਇੱਕ ਵੂਫਰ ਸਿਸਟਮ ਮਿਲਿਆ ਜੋ ਕਿ ਬਹੁਤ ਹੀ ਵਧੀਆ ਕੰਪਨੀ ਦਾ ਹੈ। ਇਸ ਦੇ ਵਿੱਚ ਬਲੂਟੁੱਥ ਆਡੀਓ ਵੀਡੀਓ ਕਨੈਕਟੀਵਿਟੀ ਦਿੱਤੀ ਹੋਈ ਹੈ ਅਤੇ ਇਹ ਵੂਫਰ ਬਹੁਤ ਹੀ ਵਧੀਆ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਲੰਬਾਈ ਦੇ ਵਿੱਚ ਹੈ, ਇਸ ਨੂੰ ਆਪਾਂ ਦੀਵਾਰ ਦੇ ਵਿੱਚ ਵੀ ਟੰਗ ਸਕਦੇ ਹਾਂ। ਜੇ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕਾਂ।